ਕਿਹੜੇ ਪਿੰਡ ਦੀ ਤੂੰ ਨੀ, ਮੈਨੂੰ ਦੱਸ ਜਾ ਮੇਲਣੇ।
ਸਾਰਿਆਂ ਨਾਲੋਂ ਵੱਡੀ ਸੇਵਾ ਅੱਜ ਮੇਰੇ ਵੀਰ ਸੋਨੂ ਦੀ ਆ। ਤੀਜੀ ਪੱਗ ਮੇਰੇ ਸਾਹਮਣੇ ਬੰਨਣ ਲੱਗਿਆ ਇਹ। ਕਿੱਦਾਂ ਵੀ ਮੁੰਡਿਓ, ਤਿਆਰ ਹੋ?
ਬੱਲੇ ਬੱਲੇ ਜੀ, ਤਿਆਰ ਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਬੱਲੇ ਬੱਲੇ ਆ। लो जी, सुस्ती पूरी सुस्ती पूरी पड़ने लग गई थी और ਅੱਖਾਂ खोलने के लिए चाय आ गई है। हम हम चाय पी रहे हैं हैं भाई, चाय चाय we drinking a tea. ਲਓ ਵੀ, ਹੋ ਗਿਆ ਤਿਆਰ, ਬਣ ਗਏ ਆ ਅੱਜ ਆਪਾਂ ਕੀਨੀਆ ਵਾਲੇ।
Africa ਪੱਗ।
ਹਾਂਜੀ, ਅਫਰੀਕਨ ਪੱਗ ਬੰਨ ਲਈ ਆ, ਕਾਲਾ ਸਿੰਘਾ ਬਣ ਗਏ ਆ। ਤੇ ਹੁਣ ਆਪਾਂ ਚੱਲੇ ਆ ਬਰਾਤ ਤੇ, ਗੱਭਰੂ ਦੀ ਬਰਾਤ। ਉਹ ਆ ਗਿਆ ਆਪਣਾ ਮੋਟਰਸਾਈਕਲ।
ਨਹੀਂ, ਆਪਣਾ ਮੋਟਰਸਾਈਕਲ ਨਹੀਂ, ਆਪਣੀ ਗੱਡੀ ਆ, ਆਪਣੀ ਗੱਡੀ ਆਊਗੀ
ਅਸੀਂ ਮੋਟਰਸਾਈਕਲ ਤੇ ਬਹਿ ਕੇ ਚੱਲੇ ਆ ਚਾਰੇ ਜਣੇ। ਗੱਡੀ ਆਊਗੀ ਜੀ, ਗੱਡੀ ਆਊਗੀ, ਬਸ ਆਉਂਦੀ ਹੈ ਗੱਡੀ ਦੀ ਵੇਟ ਆ, ਫੇਰ ਨਿਕਲਦੇ ਆ। ਮੀਂਹ ਰਾਤ ਪੂਰਾ ਤੇਜ਼ ਪਿਆ, ਧੜਥੱਲੀ ਮਚਾਈ।
ਪੂਰਾ। ਅਸੀਂ ਰਾਤ
ਉਹ ਅੱਛਾ, ਮੀਂਹ ਬਹੁਤ ਜ਼ਿਆਦਾ ਪਿਆ ਜੀ ਕੱਲ।
ਅਸੀਂ ਅਸੀਂ ਇੱਥੋਂ
ਲਓ ਜੀ, ਕਾਲੀ ਗੱਡੀ ਹੈਗੀ ਜੀ, ਕਾਲੀ ਗੱਡੀ ਹੋਂਡਾ ਵਾਲਿਆਂ ਦੀ। ਹੋਂਡਾ ਦਾ ਡੱਡੂ ਆ ਗਿਆ। ਲਓ ਜੀ, ਗੱਡੀ ਸਜ ਚੁੱਕੀ ਆ। ਇਹ 'ਚ ਮੁੰਡੇ ਨੇ ਬਹਿਣਾ ਵਾ।
ਮੁੰਡੇ ਵਾਲੀ ਗੱਡੀ ਆ, ਬਰਾਤ ਵਾਲੀ।
ਹਾਂ, ਮੁੰਡੇ ਵਾਲੀ ਗੱਡੀ ਆ ਜੀ, ਬਰਾਤ ਵਾਲੀ ਗੱਡੀ। ਤੇ ਇੱਧਰ ਬਰਾਤ ਦੇ ਮੂਹਰੇ ਮਾਮੇ ਹੋਣੀ ਵੀ ਜਾਣਗੇ
ਦੋ ਮੋਟਰਸਾਈਕਲਾਂ
ਦੋ ਮੋਟਰਸਾਈਕਲਾਂ ਤੇ। ਸਿਕਿਉਰਿਟੀ ਪੂਰੀ ਟਾਈਟ ਹੈ, ਪੂਰੀ ਟਾਈਟ ਹੈ ਸਿਕਿਉਰਿਟੀ ਕਹਿੰਦੇ।
ਪੂਰੀ ਟਾਈਟ ਪੂਰੀ। ਗੱਡੀ ਆਊਗੀ, ਉਹ ਚ ਰੱਖਿਆ ਜਾਣਾ ਤੇਰਾ ਬੈਗ ਕਿ ਨਹੀਂ?
ਹਾਂ ਹਾਂ ਹਾਂ। ਲਓ ਜੀ, ਕਾਫੀ ਦਾ ਸਮਾਨ ਰੈਡੀ ਆ। ਕਹਿੰਦੇ ਇੱਥੇ ਰਾਤ ਦੀ ਲਾਈਟ ਗਈ ਹੋਈ ਆ, ਮੀਂਹ ਜ਼ਿਆਦੇ ਪਿਆ ਸੀ, ਤਾਂ ਕਰਕੇ ਜਨਰੇਟਰ ਚੱਲ ਰਿਹਾ। ਤੁਹਾਨੂੰ ਮੇਰੀ ਆਵਾਜ਼ ਜ਼ਰੂਰ ਘੱਟ ਆਉਂਦੀ ਹੋਣੀ ਆ, ਲੱਗਿਆ ਪਿੱਛੇ ਜਨਰੇਟਰ। ਤੇ ਬ੍ਰੇਕਫਾਸਟ ਰੈਡੀ ਆ, ਹੁਣ ਲੱਗਿਆ ਸੀ ਖਾਣ ਬ੍ਰੇਕਫਾਸਟ ਤੇ ਫੇਰ ਨਿਕਲਦੇ ਆ ਚਾਹ ਪਾਣੀ ਪੀ ਕੇ ਇੱਥੋਂ।
ਦਸਤਾਰ ਮੇਰੇ ਬੰਨੜੇ ਦੇ, ਮੱਥੇ ਤੇ ਚਮਕਣ ਵਾਲ ਮੇਰੇ ਬੰਨੜੇ ਦੇ। ਸ਼ਗਨਾਂ ਦਾ ਗਾਨਾ ਆਵੇ ਬਨਾ ਬਨ, ਸ਼ਗਨਾਂ ਦਾ ਗਾਨਾ।
ਸਾਰਿਆਂ ਨਾਲੋਂ ਵੱਡੀ ਸੇਵਾ ਅੱਜ ਮੇਰੇ ਵੀਰ ਸੋਨੂ ਦੀ ਆ। ਤੀਜੀ ਪੱਗ ਮੇਰੇ ਸਾਹਮਣੇ ਬੰਨਣ ਲੱਗਿਆ ਇਹ। ਹੋਰ ਵੀ ਵੇਖ ਲਓ ਕਿਹਨੇ ਕਿਹਨੇ ਬਣਾਉਣੀ ਆ। ਇਹ ਮੇਰੀ ਤੇ ਆ ਵੀਰ ਦੀ, ਤਿੰਨ ਪੱਗਾਂ ਹੋ ਗਈਆਂ। ਤੁਸੀਂ ਚਾਹ ਪੀ ਲਈ?
ਲੈ ਕੇ ਜਾਣਾ ਨਾ, ਕਿਉਂਕਿ ਪਿੱਛੇ ਨੂੰ ਨਹੀਂ ਮੁੜਨਾ।
ਕਿੱਦਾਂ ਵੀ ਮੁੰਡਿਓ, ਤਿਆਰ ਹੋ?
ਬੱਲੇ ਬੱਲੇ ਜੀ, ਤਿਆਰ ਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਬੱਲੇ ਬੱਲੇ ਆ। ਸੋਨੂ। ਲਓ ਜੀ, ਆਪਾਂ ਹੋ ਗਿਆ ਤਿਆਰ ਸਾਰੇ ਜਾਣੇ ਤੇ ਮੈਂ ਪੀ ਰਿਹਾ ਕਾਫੀ। ਜੇ ਕਿਤੇ ਕਾਫੀ ਦੇ ਨਾਲ ਕੁਛ ਹੋਰ ਖਾਣ ਨੂੰ ਮਿਲਦਾ ਤਾਂ ਵਧੀਆ ਹੋਣਾ ਸੀ।
ਉਹ ਤੈਨੂੰ ਖਵਾਇਆ ਅਸੀਂ ਪਹਿਲਾਂ, ਤੂੰ ਕਹਿ ਨਹੀਂ ਸਕਦਾ ਹੈਗਾ, ਤੂੰ ਕਹਿ ਨਹੀਂ ਸਕਦਾ।
ਓਏ, ਤੁਹਾਨੂੰ ਨਹੀਂ ਪਤਾ ਕੀ ਕਹਿ ਰਿਹਾ ਮੈਂ। You don't even know what I'm talking about, bro. ਨਹੀਂ ਨਹੀਂ, ਮੈਨੂੰ ਨਹੀਂ ਲੱਗਣਾ ਜੀ। ਮੈਂ ਲਓ ਵੀ, ਜਨਤਾ ਸਾਰੀ ਨੇ ਬਹਿਣਾ ਮੈਂ ਇਸ ਟਰੱਕ ਦੇ ਵਿੱਚ ਤੇ ਮੂਹਰੇ ਲੱਗਣੇ ਆ ਇੱਥੇ ਦੋ ਪੁਲਿਸ ਵਾਲੇ। ਇਹ ਸਿਕਿਉਰਿਟੀ ਦੇ ਨਾਲ ਹੀ ਜਾਣੀ ਆ। ਕਿੱਦਾਂ ਫਿਰ ਪਾਲੀ ਜੀ? ਆਹ ਤਾਂ ਕ੍ਰੇਜ਼ੀ ਕੰਮ ਹੋ ਜਾਣਾ ਪੂਰਾ ਕਿ ਨਹੀਂ? ਆਹਾ!
ਮੈਨੂੰ ਦੱਸਦਾ ਮੇਲਣੇ ਕਿਹੜੇ ਪਿੰਡ ਦੀ ਤੂੰ ਨੀ, ਮੈਨੂੰ ਦੱਸਦਾ ਮੇਲਣੇ। ਸਤਾਇਆ ਕਰੋ ਜੀ ਕਦੇ ਸਾਡੀ ਗਲੀ ਭੁੱਲ ਕੇ ਵੀ, ਆਇਆ ਕਰੋ ਜੀ ਕਦੇ ਸਾਡੀ ਗਲੀ ਭੁੱਲ ਕੇ ਵੀ।
ਆਇਆ ਕਰੋ ਜੀ ਕਦੀ ਸਾਡੀ ਗਲੀ ਭੁੱਲ ਕੇ ਵੀ।
ਡਰ ਤੋਂ ਤੂੰ ਖੱਬੀ ਸੀਟ ਤੇ ਆ ਵੈਰੀ। ਬੋਤਲਾਂ ਤੇ ਚੌਥਾ ਕੁੜੇ ਗੇੜ ਸੀ, ਦਿਨ ਚੜ੍ਹਦੇ ਨੂੰ ਬਿੱਲੋ ਪੁਲਿਸ ਦੀ ਰੇਡ ਸੀ। ਅੱਜ ਕੁੜੇ ਸ਼ੋਰੂਮ ਕੋਲੇ ਵੈਰੀ ਧਾਰਿਆ, ਆਥਣੇ ਜੇ ਧਾਲੀਵਾਲ ਥਾਣਿਓਂ ਛਡਾ ਲਿਆ। ਹੋਣੇ ਚਰਚੇ ਨਾਲੇ ਪਰਚੇ, ਬਸ ਚੁੱਪ ਕਰਕੇ ਹੀ ਸੈਰੀ। ਜੱਟ ਝੋਟਾ ਪੈਗ ਮੋਟਾ, ਜੇ ਦੱਸ ਦੇ ਲਾਉਣਾ ਤਾਂ ਕੈਰੀ। ਟੈਨਸ਼ਨ ਮਿੱਤਰਾਂ ਨੂੰ ਹੈ ਨੀ, ਟੈਨਸ਼ਨ ਮਿੱਤਰਾਂ ਨੂੰ ਹੈ ਨੀ। ਬਾਹਰ ਘਰ ਤੋਂ ਬਿਨਾਂ ਡਰ ਤੋਂ ਤੂੰ ਖੱਬੀ ਸੀਟ।
ਨਹੀਂ, ਐਦਾਂ ਲਵਾਉਣੀ ਸੀਗੀ, ਐਦਾਂ।
ਹਾਂ, ਇਹਦੇ ਤੇ ਲਿਖ ਲਓ ਪਾਉਂਡ। ਹਾਏ, tricked me, ਨਹੀਂ। No, no, no. ਚਲੋ।
ਅਸੀਂ ਤੁਹਾਨੂੰ ਕਿਲੋ ਦੇਣ ਨੂੰ ਫਿਰਦੇ, ਤੁਸੀਂ ਪਾਉਂਡ ਮੰਗੀ ਜਾਂਦੇ ਆ।
ਲੇਕਿਨ ਨੱਚ ਲੋਕ ਬਾਈਕ ਕਰ। ਨੋ ਨੋ ਨੋ, ਬਾਈਕ ਕਰ।
Some of our members are already on the other side.
ਉਹਨਾਂ ਦਾ ਸਾਡੇ ਤੇ ਲਾ ਲਿਆ, ਅਸੀਂ ਲਾ ਲਿਆ।
Guys, okay, ਦੇਖੋ, ਆਪਾਂ ਇੱਕੋ ਹੀ ਸਾਈਡ।
ਕਿਰਪਾਨ ਨਾਲ ਸਾਲੀ ਵੀ ਕੱਟੀ ਜਾਣੀ ਇੱਕ ਅੱਧੀ। ਜਿਹੜੇ ਜਿਹੜੇ ਕੰਮ।
You don't understand what we're like the pounds.
Photo ਲੈ, ਫੋਟੋ ਮੈਂ take.
Say thank you there. Say thank you.
ਬੋਲੀ ਪਾ ਕੇ ਸੁਣਾਓ ਪਹਿਲਾਂ, ਬੋਲੀ ਪਾ ਕੇ ਸੁਣਾਓ ਪਹਿਲਾਂ।
You guys tell us the
Dance. Dance. Never. Dance man.
You're asking for too much now. I'll take I'll Favorite song. ਪਾਗਲ ਹੋਏ ਪਾਗਲ ਹੋਏ। That's her favorite song. Go and ask her. Where's your scissors?
Okay, it's okay.
ਕੈਂਚੀ ਕਿੱਥੇ ਆ?
ਚਲੋ ਮੁਕਾਓ।
ਕਿੱਥੇ ਕੈਂਚੀ ਕਿੱਥੇ ਆ?
ਧਿਆਨ ਨਾਲ ਖਾਈ।
ਧਿਆਨ ਨਾਲ ਖਾਈ, ਸਾਬਣ ਵੀ ਰੱਖ ਦਿੰਦੇ ਆ।
ਇਹਦਾ ਵੀ ਪੈਸੇ ਲੱਗ ਗਏ। ਸਾਡੇ ਕੋਲੇ ਆਤੀ ਆ। Okay, just a minute.
ਅਸੀਂ ਡਾਕਟਰ
ਅਸੀਂ ਆਪ ਹੀ ਉਹ ਨਵਨੀਤ ਕਹਿੰਦੀ ਮੈਨੂੰ ਨਹੀਂ ਚਾਹੀਦੇ। ਨਵਨੀਤ ਕਹਿੰਦੀ ਮੇਰੀਆਂ ਭੈਣਾਂ ਬਹੁਤ ਸਿਆਣੀਆਂ।
Welcome to our family.
ਤੇਲ ਚੋਲਣ ਦੇ, ਤੇਲ ਚੋਲਣ ਦੇ।
Sat Sri Akal.
ਲਓ ਜੀ, ਗੁਰਦੁਆਰਾ ਸਾਹਿਬ ਪਹੁੰਚ ਗਏ ਆ ਤੇ ਲੰਗਰ ਕਹਿ ਲਓ, ਬ੍ਰੰਚ ਕਹਿ ਲਓ, ਉਹ ਖਾਣ ਲੱਗੇ ਆ। ਮੰਮੀ ਨਹੀਂ ਆਈ, ਮੰਮੀ ਲੋਸਟ ਆ ਜੇ, ਮੰਮੀ ਨੂੰ ਲੱਭ ਰਹੇ ਆ। ਨਹੀਂ, ਮੰਮੀ ਨੇ ਤੁਹਾਡੇ ਨਾਲ ਜਿਹੜੀ ਖਾਣ ਨੂੰ ਪਾਇਆ ਸੀ? ਹੂੰ ਮੰਮੀ ਨੇ ਤੁਹਾਡੇ ਨਾਲ ਨਹੀਂ ਖਾਣ ਨੂੰ ਪਾਇਆ? ਨਹੀਂ। ਮੰਮੀ ਆ ਕੋਈ ਹੋਰ ਆ, ਮੰਮੀ ਨਹੀਂ ਐ ਬੈਠੇ ਆ ਨਾ, ਆ ਬੈਗ ਵੀ ਪਿਆ ਉਹਨਾਂ ਦਾ। ਹਾਂਜੀ ਹਾਂਜੀ। ਮੈਨੂੰ ਫਾਰਮਲ ਪਾਉਣਾ ਜਮਾਂ ਵੀ ਪਸੰਦ ਨਹੀਂ, ਵੈਸੇ ਨਹੀਂ ਪਸੰਦ, ਕੋਈ ਐਡਾ ਹੈ ਨਹੀਂ ਚੱਕਰ, ਪਰ ਅੱਜ ਪਾਇਆ ਇੰਨੇ ਦਿਨਾਂ ਬਾਅਦ ਕਿਉਂਕਿ ਵਿਆਹ ਤੇ ਆਇਆ ਸੀ। ਵੈਸੇ ਤਾਂ ਮੈਨੂੰ ਵਿਆਹ ਵੀ ਪਸੰਦ। ਤੇ ਉੱਥੋਂ ਟਰੱਕ 'ਚ ਜਿੱਥੇ ਮੈਂ ਤੁਹਾਨੂੰ ਇੰਨੇ ਸੋਹਣੇ ਇੰਸਟਾ ਥ੍ਰੀ ਸਿਕਸਟੀ ਦੇ ਸ਼ਾਟ ਦਿਖਾਏ ਹਨਾ, ਉੱਥੇ ਮੇਰੇ ਲੱਗੀ ਗਰੀਸ ਉੱਥੋਂ। ਸੋ ਮੈਂ ਤਾਂ ਚਾਹੁੰਦਾ ਨਹੀਂ ਸੀ ਇਹਨੂੰ ਸਾਫ਼ ਕਰਨਾ। ਸੋ ਰਾਹ 'ਚ ਸਲਾਹਕਾਰ ਮਿਲੀ ਗਏ, ਸਾਫ਼ ਆਏ ਹੋ ਜੂ, ਸਾਫ਼ ਆਏ ਹੋ ਜੂ। ਇੱਕ ਬੰਦਾ ਲੈ ਆਇਆ ਇੱਥੇ, ਚਲੋ ਸਾਫ਼ ਕਰਨ ਲੱਗ ਗਏ, ਸੋਪ ਲਾਤਾ, ਸੋਪ ਫਿਰ ਲਿਆ ਨਹੀਂ। ਮੈਂ ਕਿਹਾ ਫਿਰ ਹੁਣ ਸੋਪ ਲਾਉਣਾ ਹੀ ਆ ਕਿਉਂਕਿ ਮੈਂ ਪਾਉਣਾ ਚਾਹੁੰਦਾ। ਜੇ ਗੰਦਾ ਹੋਇਆ ਫਿਰ ਕੀ ਹੋ ਗਿਆ, ਗੰਦਾ ਇੱਥੇ ਆ ਕੇ ਹੋਇਆ, ਘਰੋਂ ਥੋੜ੍ਹੀ ਗੰਦਾ ਲੈ ਕੇ ਤੁਰੇ ਸੀ। ਸੋ ਹੁਣ ਵੀ ਵਾਸ਼ਰੂਮ 'ਚ ਜਿਹੜਾ ਆਉਂਦਾ ਹੈ, ਹਰ ਬੰਦਾ ਇੱਕ ਆਪਦੀ ਨਵੀਂ ਸਲਾਹ ਦੇ ਕੇ ਜਾਂਦਾ। ਕੋਈ ਕਹਿੰਦਾ ਕਿਚਨ 'ਚ ਚੱਲ ਜਾ, ਕੋਈ ਕਹਿੰਦਾ ਕੁਛ ਕਰ ਲੈ, ਕੋਈ ਕਹਿੰਦਾ ਕੁਛ ਕਰ ਲੈ। ਸੋ ਇਹ ਸੁੱਕ ਚੱਲਿਆ, ਬਸ ਥੋੜ੍ਹਾ ਚਿਰ ਹੋਰ ਲੱਗਣਾ ਤੇ ਵੀ ਗੁੱਡ ਟੂ ਗੋ। ਫਿਰ ਆਪਾਂ ਚੱਲਦੇ ਹਾਂ ਅੰਦਰ ਜਾ ਕੇ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਹਾਂ ਤੇ ਨਾਲੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ, ਤੇ ਵਿਆਹ ਵਾਲੀ ਜੋੜੀ ਨਾਲ ਵੀ ਤੁਹਾਨੂੰ ਚੰਗੀ ਤਰ੍ਹਾਂ ਮਿਲਾਉਣੇ ਆ। ਬਸ ਮੈਂ ਇਹਨੂੰ ਸਾਫ਼ ਕਰ ਲਵਾਂ। ਹੁਣ ਮੈਂ ਐਂ ਕਰਨਾ, ਇਹਨੂੰ ਮੈਂ ਪਾ ਕੇ ਫੇਰ ਡਰਾਈ ਕਰਦਾ। Wait and watch.
ਅੰਤਰ ਸਾਧ ਆਏ, ਅੰਤਰ ਸਾਚੈ ਮੇਲ ਮਿਲਾਏ, ਸਾਚੈ ਮੇਲ ਮਿਲਾਏ, ਸਾਚੈ ਮੇਲ ਮਿਲਾਏ, ਸਾਚੈ ਮੇਲ ਮਿਲਾਏ, ਅੰਤਰ ਸਾਧ ਵਾਹਿਗੁਰੂ। ਅਰਦਾਸ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਗਵਤੀ ਜੀ ਸਹਾਇ। ਵਾਰ ਸ਼੍ਰੀ ਭਗਵਤੀ ਜੀ ਦੇ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਆਵੇ ਧਾਏ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ।
ਸੰਤਾ ਪੁੱਤਰੇ ਸੁਣੀ ਸੱਚੀ ਬਾਣੀ, ਸੰਤ ਸਾਜਨ ਭਏ ਸੱਚੇ ਪੂਰੇ ਮੰਤੇ ਜਾਣੀ। ਸੁਨੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ।
ਸਰਦਾਰ ਸਰਬਜੀਤ ਸਿੰਘ ਸਿੱਧੂ ਹੋਰਾਂ ਤੋਂ ਬਾਅਦ ਬੇਨਤੀ ਹੈ ਸ੍ਰੀ ਰਾਜੂ ਮਹਿੰਦਰਾ ਤੇ ਰੀਮਾ ਮਹਿੰਦਰਾ, ਇਹ ਵੀ ਆ ਕੇ ਆਪਣਾ ਆਸ਼ੀਰਵਾਦ ਦੇਣ।
ਲਓ ਜੀ ਵਧਾ ਲਓ ਜੀ, ਵਿਆਹ ਦੀਆਂ ਹੋ ਗਈਆਂ ਵਧਾਈਆਂ ਤੇ ਉਸ ਤੋਂ ਬਾਅਦ ਲੰਗਰ ਪ੍ਰਸ਼ਾਦਾ ਪਾ ਲਿਆ ਮੈਂ ਪਲੇਟ ਦੇ ਵਿੱਚ, ਨਾਲ ਪਾ ਲਿਆ ਮੈਂ ਕਾਲਾ ਬੱਤਾ ਤੇ ਹੁਣ ਮੈਂ ਲੱਗਿਆ ਬਹਿ ਕੇ ਖਾਣ। ਖਾ ਲਈਏ, ਠੀਕ ਆ। ਵਧਾਈਆਂ ਵਿਆਹ ਦੀਆਂ, ਵਧਾਈਆਂ।
ਸਵਾ ਵਧਾਈਆਂ।
ਹਾਂ, ਤੁਸੀਂ ਵੀ ਕਹਿ ਦਿਓ ਡੇਢ ਵਧਾਈਆਂ। ਸਵਾ ਹੀ ਠੀਕ ਆ।
अभी मजा नहीं तो क्या है, पानी है।
लो जी, सुस्ती पूरी सुस्ती पूरी पड़ने लग गई थी और अखा खोलने के लिए चाय आ गई है।
भाई आंखें नहीं खुल रही भाई इस बार।
हम हम चाय पी रहे हैं। हैं भाई?
चाय।
चाय चाय we drinking a tea. ਚਾਹ ਨੀਂਦ ਵਾਸਤੇ ਬਹੁਤ ਜ਼ਰੂਰੀ ਆ। ਸੁਸਤੀ ਪਈ ਜਾਂਦੀ, ਸਿਰ ਦੁਖੀ ਜਾਂਦਾ। ਚੀਅਰਸ। ਪੀਨੇ ਆ ਤੇ ਫਿਰ ਪਤਾ ਨਹੀਂ ਕੀ ਕਰਦੇ ਆ।